ਕਰ ਸਕਦੀ ਹੈ, ਉਹ ਹੁੰਦਾ ਲਾਅ ਐਂਡ ਆਰਡਰ ਦਾ। ਕਿਸਾਨਾਂ ਨਾਲ ਬਹੁਤ ਲੰਬੇ ਚੌੜੇ ਵਾਅਦੇ ਕੀਤੇ। ਮੈਂ ਲਾਅ ਐਂਡ ਆਰਡਰ ਤੋਂ ਜੇ ਸ਼ੁਰੂ ਕਰਾਂ ਪੰਜਾਬ ਦਾ, ਤਾਂ ਲਾਅ ਐਂਡ ਆਰਡਰ ਦੇ ਹਾਲਾਤ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਦੱਸਣ ਦੀ ਲੋੜ ਹੈ, ਕਿਉਂਕਿ ਸਿੰਗਰ ਤੋਂ ਲੈ ਕੇ ਖਿਡਾਰੀ ਤੋਂ ਲੈ ਕੇ ਵਪਾਰੀ ਤੱਕ ਸਭ ਦੇ ਕਤਲ ਇਹ ਸਰਕਾਰ ਦੇ ਵਿੱਚ ਹੋਏ ਨੇ, ਚਾਹੇ ਫਿਰ ਉਹ ਮੂਸੇਵਾਲਾ ਹੋਵੇ, ਚਾਹੇ ਉਹ ਜਿਹੜਾ ਇੱਕ ਹੈਗਾ ਟੀਮੂ ਚਾਵਲਾ ਜਿਨ੍ਹਾਂ ਦਾ ਕਤਲ ਹੋਇਆ, ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋਇਆ, ਐਨ ਆਰ ਆਈਆਂ ਦੇ ਘਰੇ ਵੜ ਕੇ ਜਦੋਂ ਮਰਜ਼ੀ ਕੋਈ ਗੋਲੀਆਂ ਚਲਾ ਦਿੰਦਾ ਹੈ, ਗੈਂਗਸਟਰ ਫਿਰੌਤੀਆਂ ਮੰਗ ਰਹੇ ਨੇ, ਲਾਰੈਂਸ ਦੀ ਇੰਟਰਵਿਊ ਜੇਲ੍ਹ ਚੋਂ ਹੁੰਦੀ ਹੈ, ਮੁੱਖ ਮੰਤਰੀ ਦੇ ਨੱਕ ਨੀਚੋਂ ਥਾਣੇ ਚੋਂ ਹੁੰਦੀ ਹੈ। ਇਹ ਹਾਲਾਤ ਨੇ ਅੱਜ ਲਾਅ ਐਂਡ ਆਰਡਰ ਦੇ ਪੰਜਾਬ 'ਚ। ਤੇ ਸਾਡੇ ਡੀਜੀਪੀ ਸਾਹਿਬ ਨੇ ਔਨ ਰਿਕਾਰਡ ਹਾਈ ਕੋਰਟ ਦੇ ਵਿੱਚ ਇਹ ਗੱਲ ਮੰਨੀ ਹੈ ਕਿ ਬਾਰਾਂ ਸੌ ਐਕਸਟੋਰਸ਼ਨ ਦੇ ਕੇਸਿਸ ਔਨ ਰਿਕਾਰਡ ਹੈ, ਬਾਰਾਂ ਸੌ। ਤੇ ਜੇ ਮੈਂ ਗੱਲ ਕਰਾਂ ਅਨਅਫੀਸ਼ੀਅਲ ਦੀ, ਤਾਂ ਅੱਜ ਪੰਜਾਬ ਦੇ ਹਾਲਾਤ ਨੇ ਵੀ ਚਾਹੇ ਕੋਈ ਛੋਟਾ ਵਪਾਰੀ, ਚਾਹੇ ਵੱਡਾ ਵਪਾਰੀ, ਚਾਹੇ ਕੋਈ ਨਾਮਵਰ ਸਿੰਗਰ, ਆ ਹੁਣ ਪਿੱਛੇ ਜੇ ਆਰਨੇਤ ਨੂੰ ਵੀ ਕਾਲ ਆਈ ਹੈ। ਸੋ ਪੰਜਾਬ ਦੇ ਵਿੱਚ ਐਕਸਟੋਰਸ਼ਨ ਦਾ, ਫਿਰੌਤੀਆਂ ਦਾ ਕੰਮ ਐਡਾ ਜੋਰਾਂ ਸ਼ੋਰਾਂ ਤੇ ਚੱਲਿਆ ਹੋਇਆ ਹੈ ਕਿ ਕੋਈ ਪੰਜਾਬੀ ਮਹਿਫੂਜ਼ ਨਹੀਂ। ਪੰਜਾਬ ਦੀ ਇਹ ਸਰਕਾਰ ਦੀ, ਇਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਢਾਈ ਸਾਲ ਦੀ ਪ੍ਰਾਪਤੀ ਹੈ ਕਿ ਪੰਜਾਬ ਨੂੰ, ਜਿਹੜਾ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਨੂੰ ਗੈਂਗਲੈਂਡ ਬਣਾਉਣ 'ਚ ਇਹ ਭਗਵੰਤ ਮਾਨ ਸਾਹਿਬ ਦਾ ਪੂਰਾ ਯੋਗਦਾਨ ਹੈ, ਕਿਉਂਕਿ ਪੁਲਿਸ ਤਾਂ ਇਹਨਾਂ ਦੀ ਸਰਪ੍ਰਸਤੀ ਕਰ ਰਹੀ ਹੈ, ਜਾਂ ਤਾਂ ਇੰਟਰਵਿਊਆਂ ਕਰਾਉਂਦੀ ਹੈ ਗੈਂਗਸਟਰਾਂ ਦੀ ਤੇ ਜਾਂ ਉਹਨਾਂ ਨੂੰ ਕਲੱਬਾਂ 'ਚ ਘੁਮਾਉਂਦੀ ਹੈ। ਉਹ ਪਹਿਲਾਂ ਦੀਪਕ ਟੀਨੂ ਘੁੰਮਿਆ ਤੇ ਹੁਣ ਰੌਲਾ ਪੈਂਦਾ ਫਿਰਦਾ ਕਿ ਸੇਮ ਇੱਕ ਉਹੀ ਜਿਹੀ ਵੀਡੀਓ ਲਾਰੈਂਸ ਬਿਸ਼ਨੋਈ ਦੀ ਵੀ ਤੁਰੀ ਫਿਰਦੀ ਹੈ, ਉਹ ਜਲਦੀ ਸਾਰਿਆਂ ਦੇ ਸਾਹਮਣੇ ਆ ਜਾਣੀ ਹੈ। ਸੋ ਲਾਅ ਐਂਡ ਆਰਡਰ ਦੇ ਹਾਲਾਤ ਚਿੰਤਾਜਨਕ ਨਹੀਂ, ਮੈਂ ਕਹਿੰਦਾ ਕਿ ਬੇਹੱਦ ਖਰਾਬ ਨੇ। ਔਰ ਦੂਜਾ ਜਿਹੜਾ ਇਹਨਾਂ ਨੇ ਵੱਡਾ ਵਾਅਦਾ ਕੀਤਾ ਸੀ ਪੰਜਾਬੀਆਂ ਦੇ ਨਾਲ, ਉਹ ਸੀ ਕਰਪਸ਼ਨ ਦਾ। ਕੀ ਢਾਈ ਸਾਲਾਂ ਦੇ ਵਿੱਚ ਅੱਜ ਪੰਜਾਬ ਦੇਖ ਰਿਹਾ ਹੈ ਕਿ ਢਾਈ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਕਰਪਸ਼ਨ ਦੇ ਕੇਸਾਂ ਦੇ ਵਿੱਚ ਕੋਈ ਕਮੀ ਆਈ ਹੈ? ਦਸ ਗੁਣਾ ਕਰਪਸ਼ਨ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵਧੀ ਹੈ। ਤੇ ਕਰਪਸ਼ਨ ਤੇ ਦੋਹਰੇ ਮਾਪਦੰਡ, ਜਿਹਨੂੰ ਦਿਲ ਕਰਦਾ ਉਹਨੂੰ ਫੜ ਲੈਣਾ, ਜਿਹਨੂੰ ਦਿਲ ਕਰਦਾ ਉਹਨੂੰ ਛੱਡ ਦੇਣਾ। ਆਪਣਿਆਂ ਤੇ ਬਗਾਨਿਆਂ ਲਈ different parameters and different yardstick ਹੈ। ਜੇ ਤਾਂ ਫਸ ਜੇ ਵਿਜੇ ਸਿੰਗਲਾ, ਜੇ ਤਾਂ ਫਸ ਜੇ ਸਰਾਰੀ, ਫੇਰ ਨਹੀਂ ਆਮ ਆਦਮੀ ਪਾਰਟੀ ਨੇ ਕੁਝ ਕਰਨਾ। ਹਾਂ, ਕੋਈ ਵਿਰੋਧੀ, ਕੋਈ ਬੁੱਧੀਜੀਵੀ, ਕੋਈ ਪੋਲੀਟੀਕਲ ਐਨਾਲਿਸਟ ਇਹ ਸਰਕਾਰ ਦੇ ਖਿਲਾਫ ਜੇ ਜ਼ਬਾਨ ਖੋਲੂਗਾ, ਕੋਈ ਜਰਨਲਿਸਟ ਸਰਕਾਰ ਦੇ ਖਿਲਾਫ ਜੇ ਜ਼ਬਾਨ ਖੋਲੂਗਾ, ਉਹਨੂੰ ਅਸੀਂ ਪਰਚਾ ਦੇ ਕੇ ਜੇਲ੍ਹਾਂ ਦੇ ਵਿੱਚ ਡੱਕਣਾ। ਤੇ ਜਿਹੜੇ ਵਿਜੇ ਸਿੰਗਲੇ ਵਰਗੇ ਮੰਤਰੀ, ਜਿਨ੍ਹਾਂ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਮੁੱਖ ਮੰਤਰੀ ਕਹਿੰਦੇ ਸੀ ਮੈਂ ਵੀਡੀਓ ਬਣਾ ਲਈ, ਹਾਲਾਂਕਿ ਦਿਖਾਈ ਨਹੀਂ, ਉਹਨਾਂ ਦੇ ਨਾਲ ਸਟੇਜਾਂ ਵੀ ਸਾਂਝੀਆਂ ਕਰਨੀਆਂ ਨੇ, ਉਹਨਾਂ ਦੇ ਨਾਲ ਸਰਕਾਰੀ ਫੰਕਸ਼ਨਾਂ ਤੇ ਵੀ ਜਾਣਾ ਹੈ। ਸਰਾਰੀ ਨੂੰ ਮੰਤਰੀ ਤੋਂ ਹਟਾ ਦੇਣਾ, ਫੌਜਾ ਸਿੰਘ ਸਰਾਰੀ ਨੂੰ, ਪਰ ਉਹਦੇ ਖਿਲਾਫ ਕੋਈ ਪਰਚਾ ਨਹੀਂ ਦੇਣਾ। ਅਮਿਤ ਰਤਨ ਦਾ ਚਲਾਨ ਨਹੀਂ ਪੇਸ਼ ਹੋਇਆ, ਜਿਹੜਾ ਗੋਲਡੀ ਕੰਬੋਜ ਦੇ ਪਿਤਾ ਜੀ ਐਕਸਟੋਰਸ਼ਨ ਵਾਲਾ। ਤੇ ਅੱਜ ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਸੂਬੇ ਦੇ ਵਿੱਚ ਕਰਪਸ਼ਨ ਦਾ ਖੜਾ ਹੈ, ਉਹ ਖੜਾ ਹੈ ਕਿ ਇੱਕ ਮੌਜੂਦਾ ਮੰਤਰੀ ਤੇ ਉਹਨਾਂ ਦੀ ਆਈਪੀਐਸ ਘਰ ਵਾਲੀ, ਉਹਨਾਂ ਦੇ ਉੱਤੇ ਸੌ ਕਰੋੜ ਦਾ ਇੱਕ ਸਕੈਮ ਦਾ ਇਲਜ਼ਾਮ ਲੱਗਿਆ। ਹੁਣ ਇਹ ਛੋਟੀ ਗੱਲ ਨਹੀਂ। ਇਹ ਸੌ ਕਰੋੜ ਦਾ ਇਲਜ਼ਾਮ ਨਾ ਤਾਂ ਕਿਸੇ ਵਿਰੋਧੀ ਧਿਰ ਨੇ ਲਾਇਆ, ਨਾ ਕਿਸੇ ਬੁੱਧੀਜੀਵੀ ਨੇ ਲਾਇਆ, ਨਾ ਕਿਸੇ ਪੋਲੀਟੀਕਲ ਐਨਾਲਿਸਟ ਨੇ ਲਾਇਆ। ਇਹ ਸੌ ਕਰੋੜ ਦਾ ਇਲਜ਼ਾਮ ਲਾਇਆ punjab police ਦੀ ਇੱਕ ਇੰਸਪੈਕਟਰ ਨੇ, ਇੱਕ ਮੁਲਾਜ਼ਮ ਨੇ, ਤੇ ਬਹੁਤ ਸੀਰੀਅਸ ਹੋ ਜਾਂਦਾ ਹੈ। ਤੇ ਜਦੋਂ ਐਸੇ ਇਲਜ਼ਾਮ ਕਿਸੇ ਸਰਕਾਰ ਦੇ ਉੱਤੇ ਉੱਠਣ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਕੀ ਇਹਨਾਂ ਦਾ ਸਿਰਫ ਇੱਕੋ ਹੀ ਕੰਮ ਹੈ ਕਿ ਜਾ ਕੇ ਦਿੱਲੀ ਦੀ ਜੀ ਹਜ਼ੂਰੀ ਕਰਨੀ ਹੈ? ਇੱਕ ਕੈਬਨਿਟ ਮੰਤਰੀ, ਇੱਕ ਆਈਪੀਐਸ ਅਫਸਰ, ਉਹਨਾਂ ਦੇ ਖਿਲਾਫ punjab police ਨੇ ਕੀ ਕਾਰਵਾਈ ਕਰ ਲੈਣੀ ਹੈ? ਜਾਂ ਤਾਂ ਜੁਡੀਸ਼ੀਅਲ ਇਨਕੁਆਇਰੀ ਕਰਾਓ, ਸਿਟਿੰਗ ਜੱਜ ਦੀ ਇਨਕੁਆਇਰੀ ਕਰਾਓ ਔਰ ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਆਵੇ ਕਿ ਕਿਸ ਤਰੀਕੇ ਦੇ ਨਾਲ ਇਹ ਸਰਕਾਰ ਨੇ ਕਰਪਸ਼ਨ ਫ੍ਰੀ ਦੀ ਗੱਲ ਕਰਕੇ ਕਰਪਸ਼ਨ ਫੀ ਲਾਈ ਹੈ ਤੇ ਪੰਜਾਬ ਨੂੰ ਲੁੱਟਣ ਦੇ ਵਿੱਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਇਹ ਕਰਪਸ਼ਨ ਦੇ ਅੱਜ ਦੇ ਹਾਲਾਤ ਨੇ, ਚਾਹੇ ਤਹਿਸੀਲਾਂ 'ਚ ਚਲੇ ਜਾਓ, ਜਿਹੜਾ ਬੰਦਾ ਅੱਜ ਦੀ ਪ੍ਰੈਸ ਕਾਨਫਰੰਸ ਦੇਖ ਰਿਹਾ ਹੈ, ਉਹ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਜਿੱਥੇ ਮਰਜ਼ੀ ਪੰਜਾਬ ਦੇ ਵਿੱਚ ਚਲ ਜਾਓ, ਬਿਨਾਂ ਪੈਸੇ ਤੋਂ ਕੀ ਚੌਗਣੇ ਦਸ ਗੁਣਾ ਪੈਸੇ ਦੇ ਉੱਤੇ ਪੰਜਾਬ ਦੇ ਵਿੱਚ ਅੱਜ ਕੰਮ ਹੋ ਰਹੇ ਨੇ ਸਰਕਾਰੀ ਦਫ਼ਤਰਾਂ ਦੇ ਵਿੱਚ। ਹੈ ਕਿਸੇ ਕੋਲ ਕੋਈ ਜਵਾਬ ਇਸ ਗੱਲ ਦਾ? ਫਿਰ ਕਿਸਾਨਾਂ ਦੀ ਗੱਲ ਕਰਦੇ ਸੀ। ਮਤਲਬ ਢਾਈ ਸਾਲ ਅੱਜ ਆਪਾਂ ਲੇਖਾ ਜੋਖਾ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਕਿ ਢਾਈ ਸਾਲਾਂ ਦੇ ਵਿੱਚ ਕਿਸਾਨਾਂ ਦੇ ਨਾਲ ਵੀ ਤੁਸੀਂ ਵਾਅਦੇ ਕੀਤੇ। ਤੁਸੀਂ ਤੇਈ ਫਸਲਾਂ ਤੇ ਤੁਹਾਡੀ ਮੰਤਰੀ ਕਹਿੰਦੀ ਸੀ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ। ਦੱਸੋ ਜੀ, ਐਮਐਸਪੀ ਤੇਈ ਫਸਲਾਂ ਤੇ ਦਿੱਤੀ? ਤੁਹਾਡੇ ਤੋਂ ਤਾਂ ਢਾਈ ਸਾਲਾਂ 'ਚ ਐਗਰੀਕਲਚਰ ਪਾਲਿਸੀ ਨਹੀਂ ਬਣੀ ਅੱਜ ਤੱਕ, ਤੇ ਕਿਸਾਨਾਂ ਨੂੰ ਹਰ ਰੋਜ਼ ਧਰਨਿਆਂ ਦੇ ਵਿੱਚ ਡੰਡੇ ਵੀ ਮਾਰੇ ਜਾਂਦੇ ਨੇ ਤੇ ਕਿਸ ਤਰੀਕੇ ਦੇ ਨਾਲ ਪਾਣੀ ਦੀਆਂ ਬੁਛਾਰਾਂ ਉਹ ਸਾਰਿਆਂ ਦੇ ਸਾਹਮਣੇ। ਤੇ ਜਦੋਂ ਗੁਜਰਾਤ ਦੀ ਇਲੈਕਸ਼ਨ ਹੁੰਦੀ ਹੈ, ਜਦੋਂ ਮੁੱਖ ਮੰਤਰੀ ਸਾਹਿਬ ਗੋਲਡੀ ਬਰਾੜ ਵਰਗੇ ਵੱਡੇ ਵੱਡੇ ਝੂਠ ਬੋਲਦੇ ਨੇ, ਉੱਥੇ ਇੱਕ ਝੂਠ ਇਹ ਵੀ ਬੋਲਿਆ, ਕਹਿੰਦੇ ਜੀ ਪੰਜਾਬ ਦੇ ਵਿੱਚ ਅਸੀਂ ਗਰਦੌਰੀ ਤੋਂ ਬਿਨਾਂ ਹੀ ਜਿਹੜੇ ਕਿਸਾਨ ਦੀ ਫਸਲ ਖਰਾਬ ਹੋ ਜੇ ਉਹਨੂੰ ਅਸੀਂ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਦਿੰਨੇ ਆ। ਮੈਂ ਚੈਲੰਜ ਕਰਦਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ, ਇੱਕ ਕਿਸਾਨ ਲਿਆ ਕੇ ਖੜਾ ਕਰ ਦੋ ਜਿਹਨੂੰ ਤੁਸੀਂ ਬਿਨਾਂ ਗਰਦੌਰੀ ਤੋਂ ਵੀਹ ਹਜ਼ਾਰ ਪ੍ਰਤੀ ਏਕੜ ਦਿੱਤਾ ਹੋਵੇ। ਕੀ ਇਹ ਹੈ ਤੁਹਾਡੀ ਢਾਈ ਸਾਲ ਦੀ ਕਾਰਗੁਜ਼ਾਰੀ? ਕੀ ਇਹ ਹੈ ਤੁਹਾਡਾ ਪੰਜਾਬ ਦੇ ਪ੍ਰਤੀ ਜਿਹੜਾ ਤੁਸੀਂ ਕਹਿੰਦੇ ਸੀ ਜੀ ਸਾਡਾ ਇੱਕ ਕਿਸਾਨ ਪ੍ਰਤੀ ਮਾਡਲ ਹੈ, ਸਾਡਾ ਪੰਜਾਬ ਦੀ ਡਿਵੈਲਪਮੈਂਟ ਦਾ ਮਾਡਲ ਹੈ? ਇਹ ਕਿਸਾਨੀ ਦੇ ਨਾਲ ਧੋਖਾ। ਹੜ੍ਹਾਂ ਦੇ ਮੁਆਵਜ਼ੇ ਤੱਕ ਦੇ ਪੈਸੇ ਹਲੇ ਤੱਕ ਕਿਸਾਨਾਂ ਨੂੰ ਨਹੀਂ ਦਿੱਤੇ। ਕਿਸਾਨਾਂ ਨੂੰ ਕੀ ਦਿੱਤਾ?
ਡੀਏਪੀ ਦਾ ਵੱਡਾ ਸਕੈਮ, ਜਿੱਥੋਂ ਵੀ ਸੈਂਪਲ ਭਰਿਆ ਡੀਏਪੀ ਦਾ, ਉੱਥੋਂ ਹੀ ਫੇਲ ਹੋ ਗਿਆ। ਤੇ ਕੀ ਖੁੱਡੀਆਂ ਸਾਹਿਬ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਪੰਜਾਬ ਦੇ ਵਿੱਚ ਬਾਈ ਸੈਂਪਲ ਡੀਏਪੀ ਨੂੰ ਲੈ ਕੇ ਜਿਹੜੇ ਭਰੇ ਨੇ, ਉਹ ਬਾਈ ਦੇ ਬਾਈ ਸੈਂਪਲ ਪੰਜਾਬ ਦੇ ਵਿੱਚ ਫੇਲ ਹੋ ਗਏ ਨੇ। ਹਲੇ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਮੈਂ ਤਾਂ ਨੱਕੇ ਮੋੜਦਾ ਰਿਹਾ, ਮੈਂ ਤਾਂ ਕਿਸਾਨ ਦਾ ਪੁੱਤ ਹਾਂ। ਨਾ ਤੁਸੀਂ ਐਮਐਸਪੀ ਦਿੱਤੀ, ਨਾ ਤੁਸੀਂ ਗਿਰਦੌਰੀਆਂ ਕਰਕੇ ਉਹ ਤੋਂ ਪੈਸੇ ਦਿੱਤੇ, ਨਾ ਤੁਸੀਂ ਹੜ੍ਹਾਂ ਦਾ ਮੁਆਵਜ਼ਾ ਦਿੱਤਾ, ਉੱਤੋਂ ਡੀਏਪੀ ਵੀ ਜਾਅਲੀ ਦਿੱਤੀ, ਤੇ ਤੁਸੀਂ ਕਿਹੜੇ ਪਾਸੋਂ ਕਿਸਾਨ ਦੇ ਪੁੱਤ ਹੋਗੇ? ਅੱਜ ਢਾਈ ਸਾਲਾਂ ਦੇ ਵਿੱਚ ਪੰਜਾਬ ਦੀ ਜਨਤਾ ਨੂੰ ਆ ਕੇ ਜਵਾਬ ਦਿਓ। ਫਿਰ ਇੱਕ ਵੱਡਾ ਲਾਰਾ, ਇੱਕ ਵੱਡਾ ਵਾਅਦਾ ਮੁੱਖ ਮੰਤਰੀ ਦਾ, ਆਖੇ ਜੀ ਅਸੀਂ ਹੈਲਥ ਸੈਕਟਰ ਦੇ ਵਿੱਚ ਕੰਮ ਕਰਨਾ, ਹੈਲਥ ਸੈਕਟਰ ਦੇ ਵਿੱਚ ਕ੍ਰਾਂਤੀ ਲਿਆ ਦੇਣੀ ਹੈ ਪੰਜਾਬ ਦੇ ਵਿੱਚ। ਅੱਜ ਢਾਈ ਸਾਲਾਂ ਦੇ ਵਿੱਚ ਕੋਈ ਵੱਡਾ ਹਸਪਤਾਲ ਪੰਜਾਬ ਦੇ ਵਿੱਚ ਬਣਿਆ? ਮੈਂ ਚੈਲੰਜ ਕਰਦਾ ਮੁੱਖ ਮੰਤਰੀ ਸਾਹਿਬ, ਓਪਨ ਡਿਬੇਟ ਕਰੋ ਆ ਕੇ, ਕਿਹੜਾ ਵੱਡਾ ਹਸਪਤਾਲ ਪੰਜਾਬ ਦੇ ਵਿੱਚ ਬਣਾਇਆ? ਤੇ ਜਿਹੜੀਆਂ ਰਵਾਇਤੀ ਪਾਰਟੀਆਂ ਨੂੰ, ਜਿਹੜੀ ਸਰਕਾਰ ਨੂੰ, ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਡਦੇ ਤੁਸੀਂ ਦਿਨ ਰਾਤ ਨਹੀਂ ਥੱਕਦੇ, ਉਹਨੇ ਤਾਂ ਇਸ ਸੂਬੇ ਦੇ ਵਿੱਚ ਚਾਰ ਵੱਡੇ ਮਲਟੀ ਸਪੈਸ਼ਲਿਟੀ ਹਸਪੀਟਲ ਦਿੱਤੇ, ਜਿਹਦੇ ਚ ਪੀਜੀਆਈ, ਏਮਜ਼, ਫੋਰਟਿਸ, ਮੈਕਸ। ਤੁਹਾਡੀ ਕੀ ਪ੍ਰਾਪਤੀ ਹੈ? ਮੁਹੱਲਾ ਕਲੀਨਿਕ। ਤੇ ਜਿੱਦਣ ਮੁੱਖ ਮੰਤਰੀ ਨੂੰ ਲੋੜ ਪਈ, ਮੁੱਖ ਮੰਤਰੀ ਸਾਹਿਬ ਚੱਕਰ ਖਾ ਕੇ ਡਿੱਗੇ, ਜਹਾਜ਼ 'ਚ ਪਾ ਕੇ ਅਪੋਲੋ ਲੈ ਗਏ। ਦੇਖੋ, ਇਹ ਬਹੁਤ ਵੱਡਾ ਵਿਸ਼ਾ ਹੈ। ਜਿਹੜੀ ਸਰਕਾਰ ਕਹਿੰਦੀ ਹੋਵੇ ਕਿ ਜੀ ਅਸੀਂ ਹੈਲਥ ਸੈਕਟਰ ਦੇ ਵਿੱਚ ਕੰਮ ਕਰਨਾ ਹੈ, ਅਸੀਂ ਹਸਪਤਾਲ ਵਧੀਆ ਬਣਾਉਣੇ ਨੇ, ਅਸੀਂ ਮੁਫਤ ਇਲਾਜ ਦੇਣਾ ਹੈ, ਉੱਥੋਂ ਦੇ ਮੁੱਖ ਮੰਤਰੀ ਜਿੰਨੀ ਵਾਰ ਬਿਮਾਰ ਹੁੰਦੇ ਨੇ, ਉਹਨਾਂ ਨੂੰ ਦਿੱਲੀ ਵੱਡੇ ਹਸਪਤਾਲ 'ਚ ਲੈ ਕੇ ਜਾਇਆ ਜਾਂਦਾ। ਜਾਂ ਤਾਂ ਮੁੱਖ ਮੰਤਰੀ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੈ, ਤਾਂ ਪੰਜਾਬ ਇਹ ਜਾਣਨ ਦਾ ਹੱਕ ਰੱਖਦਾ ਹੈ ਕਿ ਸਾਡੇ ਮੁੱਖ ਮੰਤਰੀ ਨੂੰ ਹੋਇਆ ਕੀ ਹੈ, ਪੰਜਾਬ ਨੂੰ ਦੱਸਿਆ ਜਾਵੇ ਕੀ ਐਸੀ ਗੰਭੀਰ ਬਿਮਾਰੀ ਤੋਂ ਸਾਡੇ ਮੁੱਖ ਮੰਤਰੀ ਪੀੜਤ ਨੇ ਜਿਨ੍ਹਾਂ ਦਾ ਇਲਾਜ ਪੰਜਾਬ 'ਚ ਨਹੀਂ ਹੋ ਸਕਦਾ, ਉਹਨਾਂ ਨੂੰ ਬਾਰ-ਬਾਰ ਅਪੋਲੋ ਲੈ ਕੇ ਜਾਣਾ ਪੈਂਦਾ। ਅਗਰ ਮੁੱਖ ਮੰਤਰੀ ਬਿਲਕੁਲ ਸਵਸਥ ਨੇ, ਅਗਰ ਚੱਕਰ ਖਾ ਕੇ ਡਿੱਗਦੇ ਨੇ ਤਾਂ ਵੀ ਅਪੋਲੋ ਲੈ ਜਾਂਦੇ ਹੋ, ਤਾਂ ਇਹਦਾ ਮਤਲਬ ਤੁਹਾਡੇ ਜਿਹੜੇ ਹੈਲਥ ਮਾਡਲ ਦੇ ਦਾਅਵੇ ਨੇ ਉਹ ਤਾਂ ਫਿਰ ਝੂਠੇ ਹੋ ਗਏ। ਅਗਰ ਤੁਹਾਡੀ ਮੁਹੱਲਾ ਕਲੀਨਿਕ ਪੰਜਾਬ ਦੇ ਮੁੱਖ ਮੰਤਰੀ ਨੂੰ ਚੱਕਰ ਖਾ ਕੇ ਡਿੱਗੇ ਨੂੰ ਵੀ ਨਹੀਂ ਦਵਾਈ ਦੇ ਸਕਦੀ, ਹਲਕੀਆਂ ਫੁਲਕੀਆਂ ਖਰੋਚਾਂ ਤੇ ਵੀ ਮੱਲ੍ਹਮ ਨਹੀਂ ਲਾ ਸਕਦੀ, ਫਿਰ ਮੁਹੱਲਾ ਕਲੀਨਿਕ ਤੇ ਇੰਨਾ ਪੈਸਾ ਉਜਾੜ ਕੇ ਜਿਹੜਾ ਹੈਲਥ ਮਿਸ਼ਨ ਦਾ ਪੈਸਾ ਸੀ, ਜਿਹੜਾ ਰੂਰਲ ਸਾਡੀਆਂ ਡਿਸਪੈਂਸਰੀਆਂ ਵਾਸਤੇ ਪੈਸਾ ਸੀ, ਉਹਨੂੰ ਕਿਉਂ ਮੁਹੱਲਾ ਕਲੀਨਿਕ ਤੇ ਖਰਚਿਆ ਗਿਆ? ਕਿਉਂਕਿ ਹਸਪਤਾਲਾਂ ਦੇ ਹਾਲਾਤ ਅੱਜ ਪੰਜਾਬ ਦੇ ਸਾਹਮਣੇ ਨੇ। ਰਜਿੰਦਰਾ ਹਸਪਤਾਲ, ਜਿਹੜਾ ਕਿ ਪੰਜਾਬ ਦਾ ਇੱਕ ਬਹੁਤ ਵੱਡੀ ਇੰਸਟੀਟਿਊਸ਼ਨ ਮੰਨੀ ਜਾਂਦੀ ਹੈ ਸਰਕਾਰੀ, ਉੱਥੇ ਹਨੇਰੇ ਦੇ ਵਿੱਚ ਆਪਰੇਸ਼ਨ ਹੋ ਰਿਹਾ ਹੈ, ਜ਼ਮੀਨ ਤੇ ਪਾ ਕੇ ਡਿਲੀਵਰੀਆਂ ਹੋਣੀਆਂ ਨੇ, ਜਨਰੇਟਰ ਦੇ ਵਿੱਚ ਤੇਲ ਦੇ ਪੈਸੇ ਨਹੀਂ, ਜਨਰੇਟਰ ਖਰਾਬ ਪਏ ਨੇ, ਤੇ ਫਿਰ ਕਿਹੜਾ ਸਾਡਾ ਐਸਾ ਹੈਲਥ ਮਾਡਲ ਹੈ? ਔਰ ਤੁਹਾਡੇ ਜਿਹੜੇ ਹੈਲਥ ਮਿਨਿਸਟਰ ਨੇ, ਪਹਿਲੇ ਵਾਲੇ ਵੀ ਮੌਜੂਦਾ ਵੀ, ਦੋਨੋਂ ਪਟਿਆਲੇ ਤੋਂ, ਤੇ ਢਾਈ ਸਾਲਾਂ 'ਚ ਜਿਹੜੇ ਮੰਤਰੀ ਦੋ ਹੈਲਥ ਦੇ ਹੋਣ ਤੇ ਰਜਿੰਦਰਾ ਹਸਪੀਟਲ ਜਿਹੜਾ ਕਿ ਇੱਕ ਮਾਨਮੱਤੀ ਸੰਸਥਾ ਸਰਕਾਰੀ, ਤੁਸੀਂ ਉਹਦੀ ਸਾਂਭ ਸੰਭਾਲ ਨਹੀਂ ਕਰ ਸਕੇ, ਫਿਰ ਕਿੱਥੇ ਖੜਾ ਜੀ ਸਾਡਾ ਢਾਈ ਸਾਲਾਂ ਦਾ ਹੈਲਥ ਮਾਡਲ? ਆ ਕੇ ਪੰਜਾਬੀਆਂ ਨੂੰ ਜਵਾਬ ਦੇਣਾ ਬਣਦਾ ਕਿ ਨਹੀਂ ਬਣਦਾ?